ਹਾਂਜੀ ਦੋਸਤੋ, ਆਪਾਂ ਆ ਚੁੱਕੇ ਹਾਂ ਪਿੰਡ ਫੈਜ਼ਗੜ੍ਹ, ਖੇਤਾਂ ਦੇ ਵਿੱਚ ਘਰ ਆ ਬਾਈਆਂ ਦਾ। ਆ ਦੇਖੋ, ਚਾਰੇ ਪਾਸੇ ਖੇਤ ਨੇ, ਠੀਕ ਹੈ ਜੀ। ਤੇ ਮੋਟਰ ਸਮਰਸੀਬਲ ਲੱਗੀ ਹੋਈ ਆ, ਦੇਖੋ, ਠੀਕ ਹੈ। ਤੇ ਬਹੁਤ ਵਧੀਆ ਘਰ ਬਾਰ ਆ, ਵਧੀਆ ਰੰਗ ਰੁੰਗ ਸਭ ਕੁਝ ਨਵਾਂ ਹੋਇਆ ਤੇ ਬਾਈਆਂ ਨੂੰ ਸੇਲ ਕਰਨੀ ਹੈ। ਵੀਡੀਓ ਲਾਸਟ ਤੱਕ ਵੇਖਦੇ ਰਹੋ, ਚੱਲਦੀ ਰਹੋ, ਠੀਕ ਹੈ ਜੀ। ਲਾਸਟ ਵੇਲੇ ਤੁਹਾਨੂੰ ਰੇਟ ਵੀ ਦੱਸਿਆ ਜਾਊਗਾ ਇਹਦਾ, ਬਿਲਕੁਲ ਜਾਇਜ਼ ਰੇਟ ਆ, ਰਜਿਸਟਰੀ ਵਾਲੀ ਜਗ੍ਹਾ, ਠੀਕ ਹੈ ਜੀ। ਕੋਈ ਮੁਹੱਲੇ ਦੀਆਂ ਗਲੀਆਂ ਦਾ ਚੱਕਰ ਨਹੀਂ ਇੱਥੇ, ਕੋਈ ਕੁਛ ਨਹੀਂ। ਤੇ ਚੌਵੀ ਘੰਟੇ ਲਾਈਟ ਦੀ ਸਰਵਿਸ ਹੈ। ਤੇ ਅੱਜ ਤੁਹਾਨੂੰ ਦਿਖਾਈਏ, ਦੇਖੋ ਟਾਇਲ ਵਗੈਰਾ ਲੱਗੀ ਸਾਰੇ ਕਿਤੇ। ਅੱਜ ਆਪਾਂ ਇੱਥੋਂ ਸਟਾਰਟ ਕਰਦੇ ਹਾਂ, ਦੇਖੀ ਜਾਓ। ਦੇਖੋ ਆ ਪੌੜੀ ਚੜ੍ਹਦੀ ਪੱਕੀ ਜੀ, ਠੀਕ ਹੈ। ਆਓ ਤੁਹਾਨੂੰ ਆਪਾਂ ਰਸੋਈ ਦਿਖਾਈਏ ਪਹਿਲਾਂ। ਦੇਖੋ, ਵਧੀਆ ਰਸੋਈ ਹੈ ਜੀ, ਪੱਥਰ ਵਗੈਰਾ ਦਾ ਵਧੀਆ ਕੰਮ ਹੋਇਆ, ਟਾਇਲ ਵਗੈਰਾ ਸਾਰੇ ਲੱਗੀ ਹੋਈ, ਠੀਕ ਹੈ ਜੀ। ਲਓ ਆ ਜਾਓ, ਆ ਜਾਓ, ਆਪਾਂ ਅੰਦਰ ਚੱਲਦੇ ਹਾਂ। ਆ ਦੇਖੋ, ਬਿਲਕੁਲ ਖੁੱਲ੍ਹਾ ਵਧੀਆ, ਪਰਦੇ ਵਗੈਰਾ ਲੱਗੇ ਪਏ ਆ, ਫੈਂਸੀ ਦਰਵਾਜ਼ੇ ਆ, ਵਧੀਆ ਹੈਵੀ ਆ ਦਰਵਾਜ਼ੇ, ਠੀਕ ਹੈ ਜੀ। ਤੇ ਜੇ ਕੋਈ ਚਾਹਵਾਨ ਆ ਬਣੇ ਬਣਾਏ ਘਰ ਦੇ ਲੈਣ ਦਾ ਤਾਂ ਬਾਈ ਜੀ ਕਾਲ ਕਰ ਸਕਦਾ ਤੁਹਾਨੂੰ, ਇਹ ਸਕਰੀਨ 'ਤੇ ਨੰਬਰ ਚੱਲ ਰਿਹਾ, ਦੇਖ ਲਿਓ, ਠੀਕ ਹੈ ਜੀ। ਜੇਕਰ ਕੋਈ ਕਿਸੇ ਪ੍ਰਕਾਰ ਦਾ ਕੋਈ ਬੰਦੇ ਨੂੰ ਲੱਗਦਾ ਜਾਂ ਖੁਦ ਆਪਣੀ ਕੋਈ ਵੀਡੀਓ ਬਣਾਉਣਾ ਚਾਹੁੰਦਾ ਤਾਂ ਵੀ ਕਾਲ ਕਰ ਸਕਦਾ, ਉਹ ਨੰਬਰ ਇੱਧਰਲੇ ਪਾਸੇ ਆ, ਹਾਂ, ਪਚਾਨਵੇਂ ਜ਼ੀਰੋ ਚੌਦਾਂ ਪਝੱਤਰ ਚਾਰ ਤੇਰ੍ਹਾਂ, ਇਹ ਵੀਡੀਓ ਬਣਾਉਣ ਵਾਸਤੇ ਆ। ਅਤੇ ਜੇਕਰ ਜ਼ਮੀਨ ਘਰ ਲੈਣਾ ਚਾਹੁੰਦੇ ਆ ਕੋਈ ਵੀ ਤਾਂ ਉਹ ਦੂਜੇ ਪਾਸੇ ਨੰਬਰ ਚੱਲ ਰਿਹਾ ਜੀ, ਠੀਕ ਹੈ ਜੀ। ਹਲੋ, ਆਹ ਦੇਖੋ, ਡਾਊਨ ਸੀਲਿੰਗ ਵੀ ਵਧੀਆ ਹੋਈ ਹੈ, ਵਾਲ ਪੱਟੀ ਹੋਈ ਹੈ, ਪੇਂਟ ਬਿਲਕੁਲ ਨਵਾਂ ਕਰਾਇਆ, ਠੀਕ ਹੈ। ਆਹ ਦੇਖੋ, ਇਹਨਾਂ ਵੀ ਰਲ ਸਾਰਿਆਂ ਨੇ ਇਕੱਠੇ ਦਰਵਾਜ਼ੇ ਨਾਲ ਲਵਾਏ ਪਏ ਨੇ, ਪਰਦੇ ਪਰਦੇ ਲੱਗੇ ਆ, ਠੀਕ ਹੈ ਜੀ, ਵਧੀਆ। ਇਹ ਆ ਗਈ, ਆ ਗਿਆ ਬਰਾਂਡਾ ਬਹੁਤ ਵੱਡਾ, ਲੋਬੀ, ਠੀਕ ਹੈ ਜੀ। ਤੇ ਆਓ ਤੁਹਾਨੂੰ ਇੱਕ ਰੂਮ ਹੋਰ ਦਿਖਾਈਏ, ਆਪਾਂ ਲਾਈਟ ਲਾ ਦਈਏ ਇੱਥੇ ਦੀ। ਆ ਦੇਖੋ ਜੀ, ਠੀਕ ਹੈ, ਦੋ ਕਮਰੇ ਹੋ ਗਏ, ਤਿੰਨ ਇਹ ਹੋ ਗਏ। ਤੇ ਆ ਦੇਖੋ, ਬਹੁਤ ਵਧੀਆ ਘਰ ਬਾਰ ਬਣਿਆ ਪਿਆ।
ਇਹ ਜਗ੍ਹਾ ਹੈਗੀ ਦੋ ਕਨਾਲਾਂ ਵਾਂਗੂ ਜਗ੍ਹਾ ਜੀ, ਰਜਿਸਟਰੀ ਵਾਲੀ ਜਗ੍ਹਾ, ਠੀਕ ਹੈ ਜੀ। ਬਾਕੀ ਇਹ ਬਜ਼ੁਰਗ ਬੈਠੇ ਨੇ, ਤੇ ਇਹਨਾਂ ਆਪਾਂ ਇਹਨਾਂ ਦਾ ਬੇਟਾ ਅੱਜ ਘਰ ਨਹੀਂ ਹੈਗਾ, ਆਪਾਂ ਗੱਲ ਕਰਾਂਗੇ ਉਹਨਾਂ ਨਾਲ ਬਾਅਦ 'ਚ, ਠੀਕ ਹੈ ਜੀ। ਸਕਰੀਨ 'ਤੇ ਨੰਬਰ ਚੱਲੂਗਾ, ਸਕਰੀਨ 'ਤੇ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।